ਸਾਡਾ ਵੀਰ ਉਹ ਲਾਈਵ ਜੁੜਿਆ ਹੋਇਆ, ਬਹੁਤ ਵੱਡਾ ਧੰਨਵਾਦ ਹੈ। ਯਾਰੀ ਕਹਿੰਦੇ ਤੂੰ ਦੇ ਮੋਛੇ ਵਰਗੀ ਹੈ, ਇਹ ਯਾਰੀ ਜੱਟ ਦੀ ਤੂੰ ਦਾ ਮੋਛਾ ਕਦੇ ਨਾ ਵਿਚਾਲੋਂ ਟੁੱਟਵੇ। ਲਓ ਸਾਹਮਣੇ ਕਹਿੰਦੇ ਬਾਲ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ।
ਇੱਧਰ ਗਈ ਛੱਕਾ।
ਭਾਮੀਆਂ ਪਿੰਡ ਵਾਲੇ ਅੱਜ ਠਾ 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 ਕਰਵਾਉਂਦੇ ਆ, ਬਹੁਤ ਸਿਰਾ ਕਰਵਾਉਂਦੇ ਆ। 6 ਸਕੋਰ ਜਿਹੜੇ ਕਹਿੰਦੇ ਜੋੜ ਦਿੱਤੇ ਆ। ਲਓ ਸਾਹਮਣੇ ਕਹਿੰਦੇ ਬਾਲ ਮੁੰਡਾ ਪਾਉਣ ਲਈ ਫੇਰ ਇਸ ਵੇਲੇ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਇੱਕ ਮੈਦਾਨ ਦੇ ਅੰਦਰ ਮੇਰੇ ਵੀਰੋ ਮੁੰਡਾ ਬਾਲ ਮੁੜ ਤੋਂ ਵਧਿਆ ਹੋਇਆ, ਪੈਂਦੀ ਬਾਲ। ਆਓ ਬੱਲੇ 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 ਬਈ ਵਾਹ, ਕਮਾਲ ਕਰ ਦਿੱਤੀ ਮੁੰਡੇ ਨੇ ਮੇਰੇ ਵੀਰੋ। ਖੇਡ ਮੈਦਾਨ ਦੇ ਅੰਦਰ ਚਰਚੇ ਹੋ ਗਏ ਮੇਰੇ ਵੀਰੋ।
ਪਾਰ ਕਰਤੇ ਹੋ ਗਏ ਆਏ। ਲਓ ਸਾਹਮਣੇ ਕਹਿੰਦੇ ਬਾਲ ਪਾਉਣ ਲਈ ਫੇਰ ਖਿਡਾਰੀ ਇਸ ਵੇਲੇ ਤਿਆਰ ਬਰ ਤਿਆਰ ਹੈ।
ਇਹਨੇ ਇਹਦਾ ਕਿਆ ਛੱਡਿਆ? ਉਹੀ ਛੱਕੇ ਠੋਕੀ ਜਾਂਦਾ ਹੁਣ।
ਲਾ ਦੂਜੇ ਓਵਰ ਦੀਆਂ ਬਾਲਾਂ ਪੈ ਰਹੀਆਂ ਖੇਡ ਮੈਦਾਨ ਦੇ ਵਿੱਚ। ਪੈਂਦੀ ਹੋਈ ਬਾਲ, ਕਿਆ ਬਾਤ ਹੈ ਮੇਰੇ ਵੀਰੋ, ਖਿਡਾਰੀ ਇਸ ਵੇਲੇ ਕਿੰਗਰਾਂ ਵਾਲਾ ਬੜੀਆਂ ਤਗੜੀਆਂ ਬਾਲਾਂ ਪਾ ਰਹੇ ਹੈ। ਦੂਜੇ ਓਵਰ ਦੀਆਂ ਬਾਲਾਂ ਨੇ ਔਰ ਬੜੀਆਂ ਵਧੀਆ ਬਾਲਾਂ ਖਿਡਾਰੀ ਇਸ ਵੇਲੇ ਪਾ ਰਹੇ ਹੈ। ਲਓ ਸਾਹਮਣੇ ਫੇਰ ਖਿਡਾਰੀ ਇਸ ਵੇਲੇ ਅੱਗੇ ਵੱਲ ਵਧੇਗਾ। ਲਓ ਸਾਹਮਣੇ ਪੈਂਦੀ ਹੋਈ ਬਾਲ।
ਵਾਹ ਵੀ ਵਾਹ, ਵਿੱਕੀ ਗੋਬਿੰਦਪੁਰੀਆ ਵੀ ਆਇਆ, ਬਹੁਤ ਬੜਾ ਧੰਨਵਾਦ ਹੈ। ਪਰ ਉਹ ਸਾਹਮਣੇ ਬੱਲੇ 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 ਹੋ ਗਈ ਚਰਚੇ।
ਹਾਂ, ਦੱਸੋ ਜੀ ਕਿੰਨੇ ਬਣ ਗਏ ਦੋ ਓਵਰ ਤੇ? ਦੱਸੋ ਜੀ।
ਹੁਣ ਐ ਲਈਆਂ ਵੇ।
33 ਬਣ ਗਏ, 33 ਦੋ ਓਵਰ ਤੋਂ ਬਾਅਦ 33 ਸਕੋਰ ਜਿਹੜੇ ਬਣ ਗਏ। ਤੀਜੇ ਓਵਰ ਦੀ ਸ਼ੁਰੂਆਤ ਹੈ। ਆਦੀ ਅਗਲਾ ਬਾਲਰ ਕਿਹੜਾ ਖਿਡਾਰੀ ਜਿਹੜਾ ਇਸ ਵੇਲੇ ਬਾਲਾਂ ਪਾਵੇਗਾ?
ਲੈ ਹੁਣ ਇੱਕ ਦਾ ਇੱਕ, ਫਿਰ ਦੂਜੇ ਨੰਬਰ ਤੇ ਆਈ ਜਾਊਗੇ। ਆਹੋ। ਅਰੇ ਭੈਣ ਚੋਦਾ ਫਿਰ
ਸਾਲਿਆ ਉਹ ਭੌਂਕਣਾ।
ਚੱਲੀ ਜਾਣਾ।
ਛੱਕਾ। ਤਿੰਨ ਛੱਕੇ ਲਗਾਤਾਰ ਭੈਣ ਚੋ।
ਲਓ ਸਾਹਮਣੇ ਪੈਂਦੀ ਬਾਲ ਔਰ 6 ਸਕੋਰ ਦੇ ਵਾਧੇ ਜਿਹੜੇ ਜੋੜ ਦਿੱਤੇ ਆ ਖਿਡਾਰੀ ਨੇ।
ਸ਼ਾਟ ਬਣਾਈ ਦੇ ਹੁੰਦੇ ਆ, ਲਗਾਤਾਰ ਨਹੀਂ ਚਲਾਈਦਾ ਹੁੰਦਾ।
ਮੁੰਡੇ ਇਸ ਵੇਲੇ ਬਹਿਰਾ ਬਹਿਰਾ ਕਰਵਾਉਂਦੇ ਆ, ਬਹੁਤ ਵਧੀਆ।
ਉਦਾਂ ਕਹਿੰਦਾ ਮੈਂ ਫਿਲਮ ਬਣਾਉਂਦਾ ਰਿਹਾ।